ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਜੇ ਵੀਡੀਓ ਥੋੜ੍ਹੀ ਬਹੁਤੀ ਵੀ ਚੰਗੀ ਲੱਗੇ ਨਾ, ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਇੱਥੇ ਹੈਗਾ ਸੀ ਜੀ ਦੁਪਹਿਰ ਦਾ ਟਾਈਮ ਸਾਢੇ ਕੁ ਤਿੰਨ ਵਜੇ ਦਾ, ਤੇ ਆਪਾਂ ਕੁਤਰਨ ਲੱਗ ਗਏ ਸੀ ਚਰੀ। ਚਰੀ ਨੂੰ ਆਪਾਂ ਹੁਣੀ ਵਾਢਾ ਲਾਇਆ, ਦੋ ਕੁ ਦਿਨ ਹੋਏ ਆ। ਤੇ ਤੁਸੀਂ ਸੋਚਦੇ ਹੋਵੋਗੇ ਵੀ ਤੁਹਾਡੇ ਬੰਦੇ ਨਹੀਂ ਕੁਤਰਦੇ ਕੱਖ, ਕਿਉਂ ਨਹੀਂ ਕਰਾਉਂਦੇ ਕੰਮ ਨਾਲ? ਇਹ ਵੀ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ ਵੀ ਉਹ ਕੰਮ ਕਿਉਂ ਨਹੀਂ ਕਰਾਉਂਦੇ, ਕੀ ਮਜਬੂਰੀ ਹੈ। ਤੇ ਮੰਮੀ ਕਹਿੰਦੇ ਚੱਲ ਤੂੰ ਇਕੱਲੀ ਔਖੀ ਹੋਏਗੀ ਤੇ ਮੈਂ ਕਤਰਾ ਦਿੰਦੀ ਹਾਂ ਤੇਰੇ ਨਾਲ ਕੱਖ। ਤੇ ਮੰਮੀ ਮੇਰੇ ਨਾਲ ਵੀ ਕੱਖ ਕਤਰਾਉਣ ਲੱਗ ਗਏ। ਤੇ ਪਹਿਲਾਂ ਥੋੜ੍ਹੇ ਜਿਹੇ ਨਾ ਬੇਹੇ ਕੱਖ ਪਏ ਸੀਗੇ, ਇਹਨਾਂ ਨੂੰ ਮੈਂ ਪਹਿਲਾਂ ਪਾਤਾ। ਤੇ ਸਾਡੇ ਕੋਲ ਧੁੱਪ ਬਹੁਤ ਜ਼ਿਆਦਾ ਜੇ। ਤੇ ਫਿਰ ਮੈਂ ਕਿਹਾ ਥੋੜ੍ਹੇ ਜਿਹੇ ਵੀ ਸੱਜਰੇ ਸਿੱਟ ਦੂੰ, ਤਿੰਨ ਚਾਰ ਬੱਠਲ ਉਹ ਸਿੱਟਤੇ ਸੀਗੇ। ਤੇ ਚਲੋ ਜੀ, ਤੁਸੀਂ ਕਰੋ ਬਲੌਗ ਇੰਜੋਏ।
ਤੇ ਚਲੋ ਜੀ, ਅੱਧੇ ਕੱਖ ਅੱਧੇ ਕੁ ਕੱਖ ਆਪਾਂ ਕੁਤਰ ਲਏ ਤੇ ਹੁਣ ਲੱਗ ਗਏ ਆਪਾਂ ਪਾਉਣ। ਪਾਉਣੇ ਥੋੜ੍ਹੇ ਹੀ ਸੀਗੇ, ਤੁਹਾਨੂੰ ਦੱਸਿਆ ਪਹਿਲਾਂ ਹਨਾ ਵੀ ਆਪਾਂ ਕੁਛ ਕੁ ਪਾਈ ਬੈਠੇ ਸੀਗੇ ਤੇ ਇੱਕ ਬੱਠਲ ਹੀ ਪਾਉਣਾ ਸੀ ਤੇ ਪਾ ਕੇ ਬਸ ਹੁਣ ਆਪਾਂ ਇਹਨਾਂ ਨੂੰ ਰਲਾਉਣੇ ਆ। ਇੱਧਰ ਆ ਗਈ ਸੀ ਮੇਰੀ ਸਿਸਟਰ ਕੱਪੜੇ ਫੜਾਉਣ, ਕਹਿੰਦੀ ਹੈ ਕਿ ਸਿਉਂ ਦੇ। ਤੇ ਥੋੜ੍ਹੇ ਜਿਹੇ ਅੱਗੇ ਆਪਾਂ ਉਹਦੇ ਨਾਲ ਗੱਲਾਂ ਬਾਤਾਂ, ਉਹ ਕਹਿੰਦੀ ਧੁੱਪ ਆ ਭੈਣੇ ਵੀ ਨਾ ਬੰਨ੍ਹ ਹਜੇ। ਮੈਂ ਕਿਹਾ ਪਰ ਕੀ ਕਰਾਂ ਬਈ, ਕਵੇਲਾ ਹੋ ਜਾਂਦਾ ਫਿਰ। ਆ ਹੁਣ ਮੈਂ ਸਾਢੇ ਤਿੰਨ ਵਜੇ ਪਸ਼ੂਆਂ 'ਚ ਲੱਗਦੀ ਹਾਂ ਅਤੇ ਮੈਨੂੰ ਵੀ ਪਸ਼ੂ ਨਵਾਉਂਦੀ ਕਰਦੀ ਨੂੰ ਅਤੇ ਵੀ ਪੰਜ ਵੱਜ ਜਾਂਦੇ ਨੇ, ਪੰਜ ਪੌਣੇ ਪੰਜ ਹੋ ਜਾਂਦੇ ਆ। ਫਿਰ ਆਪਾਂ ਧਾਰਾਂ ਧੂਰਾਂ ਚੋਣੀਆਂ ਹੁੰਦੀਆਂ। ਅਤੇ ਇੱਥੇ ਅਸੀਂ ਕਰ ਰਹੀਆਂ ਸੀ ਦੋਨੇ ਭੈਣਾਂ ਗੱਲਾਂ ਅਤੇ ਮੈਂ ਕਿਹਾ ਚਲੋ ਜੀ ਆਪਾਂ ਰਲਾ ਦਈਏ ਹੁਣ। ਤੂੜੀ ਆਪਾਂ ਨੇ ਪਹਿਲਾਂ ਪਾਣੀ ਨਾਲ ਗਿੱਲੀ ਕਰ ਲਈ ਸੀ। ਆਪਾਂ ਤੁਹਾਨੂੰ ਦੱਸਦੇ ਹੁੰਦੇ, ਆਪਾਂ ਪਹਿਲਾਂ ਫੀਡ ਨਹੀਂ ਪਾਉਂਦੇ, ਸਿਰਫ ਪਾਣੀ ਨਾਲ ਹੀ ਗਿੱਲੀ ਕਰਦੇ ਹੁੰਦੇ ਹਾਂ। ਅਤੇ ਇੱਥੇ ਆਪਾਂ ਲੱਗ ਗਏ ਰਲਾਉਣ। ਬਸ ਤੂੜੀ ਆਪਾਂ ਥੋੜ੍ਹੀ ਪਾਉਣੇ ਹੁੰਦੇ ਹਾਂ, ਤਿੰਨ ਸਾਢੇ ਤਿੰਨ ਟੋਕਰੇ, ਕਿਉਂਕਿ ਨਾ ਗਰਮੀਆਂ 'ਚ ਪਸ਼ੂ ਜ਼ਿਆਦਾ ਕੱਖ ਨਹੀਂ ਖਾਂਦੇ ਅਤੇ ਇਸ ਲਈ ਆਪਾਂ ਥੋੜ੍ਹੀ ਪਾਉਣੇ ਹੁੰਦੇ ਹਾਂ। ਅਤੇ ਜਿਹਦੇ ਨਾਲ ਹੈ ਨਾ ਵੀ ਚਲੋ ਜਿਹੜੀ ਫੀਡ ਪਾਉਣੇ ਆ ਵੀ ਵਧੀਆ ਅੰਦਰ ਜਾਵੇ, ਨਹੀਂ ਹਾਲ ਵਰਾਣੀ ਕਰੀ ਜਾਂਦੇ ਨੇ। ਅਤੇ ਇੱਕ ਹੋਰ ਆਪਣੇ ਵੀ ਕਾਰਗਿਲ ਫੀਡ ਵਾਲੇ ਭਾਈ ਵੀ ਆਏ ਸੀਗੇ ਅਤੇ ਉਹ ਇੱਕ ਵੀਰ ਪੁੱਛਣ ਲੱਗ ਗਿਆ, ਉਹ ਵੀ ਆਪਣੇ 'ਚੋਂ ਹੀ ਸੀ ਜੱਟ ਜ਼ਿਮੀਂਦਾਰ ਕੋਈ। ਮੈਨੂੰ ਕਹਿੰਦਾ ਭੈਣੇ ਵੀ ਤੁਸੀਂ ਫੀਡ ਕਿਹੜੀ ਪਾਉਣੇ ਹੋ, ਤੁਸੀਂ ਕਾਰਗਿਲ ਲਿਆਇਆ ਕਰੋ। ਮੈਂ ਕਿਹਾ ਵੀਰੇ ਅਸੀਂ ਤਾਂ ਵੀ ਘਰੇ ਬਣਵਾ ਕੇ ਪਾਉਣੇ ਹੈਗੇ। ਅਤੇ ਕਹਿੰਦਾ ਭੈਣੇ ਇਹ ਸਾਰਿਆਂ ਨੂੰ ਬੈਸਟ ਆ ਅਤੇ ਕਹਿੰਦਾ ਵਧੀਆ ਸਮਾਂ ਦੀ। ਉਹ ਆਏ ਤਾਂ ਵਿਚਾਰੇ ਲਾਉਣੀ ਸੀ, ਪ੍ਰਮੋਸ਼ਨ ਕਰਨ ਆਏ ਸੀਗੇ। ਕਹਿੰਦੇ ਤੁਸੀਂ ਕਾਰਗਿਲ ਫੀਡ ਪਾਓ। ਫਿਰ ਜਦੋਂ ਦੱਸਿਆ, ਕਹਿੰਦਾ ਵੀ ਤੁਸੀਂ ਕਿਹੜੀ ਕੰਪਨੀ ਦੀ ਪਾਉਣੇ ਹੋ? ਮੈਂ ਕਿਹਾ ਘਰੇ ਬਣਾਉਣੇ ਆ। ਕਹਿੰਦਾ ਨਹੀਂ ਇਹੀ ਸਾਰਿਆਂ ਨੂੰ ਵਧੀਆ, ਚੱਲ ਇਹੀ ਪਾਇਆ ਕਰੋ। ਅਤੇ ਮੈਂ ਕਿਹਾ ਵੀਰੇ ਨਹੀਂ, ਅਸੀਂ ਜਦੋਂ ਸੂਣ ਤੋਂ ਪਹਿਲਾਂ ਜ਼ਰੂਰ ਪ ਪਾਉਂਦੇ ਹਾਂ ਟਰਾਂਜੇਸ਼ਨ। ਕਹਿੰਦੇ ਹਾਂ ਚਲੋ ਉਹਦੇ ਵਧੀਆ ਰਿਜ਼ਲਟ ਆ, ਉਹ ਪਾਇਆ ਕਰੋ। ਅਤੇ ਦੇਖੋ ਜੀ ਕੰਪਨੀ ਵਾਲੇ ਵੀ ਆਪਾਂ ਨੂੰ ਕਹਿ ਗਏ ਵੀ ਜਿਹੜੀ ਬਣਾਉਂਦੇ ਆ ਫੀਡ ਘਰੇ ਉਹ ਵਧੀਆ ਹੁੰਦੀ ਆ। ਅਤੇ ਬਸ ਆਪਾਂ ਇੰਨੇ ਇੰਨੇ ਕੱਖ ਹੀ ਪਾਉਣੇ ਹੁੰਦੇ ਆ, ਆਹ ਬੱਠਲ ਭਰ ਭਰ। ਬਸ ਸ਼ਾਮ ਨੂੰ ਥੋੜ੍ਹੇ ਘਣੇ ਭਾਵੇਂ ਸਿੱਟਦਾ ਮੈਂ, ਹੋਰ ਨਹੀਂ ਨਹੀਂ ਪਾਉਂਦੇ। ਅਤੇ ਦੂਜਿਆਂ ਨੂੰ ਸਾਰਿਆਂ ਨੂੰ ਇੱਥੇ ਇਕੱਠੇ ਕਰਕੇ ਰੱਖ ਦੂੰ, ਢੇਰ ਲਾ ਦੂੰ। ਉਹ ਜਦੋਂ ਆਪਾਂ ਵੀ ਧਾਰ ਚੋਣੇ ਆਗੇ ਅਤੇ ਬੈਠਦੀ ਇਹ ਉਦੋਂ ਨੂੰ ਖਾ ਜਾਂਦੀ ਆ, ਉਦੋਂ ਫਿਰ ਮੂਹਰੇ ਥੋੜ੍ਹੇ ਕੱਖ ਹੋਰ ਕਰ ਦਿੰਦੇ ਹਾਂ, ਦਾਣਾ ਪਾ ਦਿੰਦੇ ਹਾਂ ਵੀ ਇੰਨੇ ਨਾਲ ਵਧੀਆ ਖੜ੍ਹੀ ਰਹਿੰਦੀ ਆ ਉਹ। ਅਤੇ ਉਦੋਂ ਕਰ ਦੂੰਗੀ। ਇੰਨੇ ਕੱਖ ਹੀ ਆਪਾਂ ਵੀ ਜਿੰਨੇ ਆ ਖੁਰਲੀ 'ਚ ਪਏ ਆ ਬਸ ਇਹੀ ਖਵਾਉਣੇ ਆ। ਦੇਖੋ ਸਾਰੇ ਪਸ਼ੂਆਂ ਨੂੰ, ਨੌ ਦਸ ਪਸ਼ੂ ਆ, ਸੱਤ ਵੱਡੇ ਨੇ, ਤਿੰਨ ਛੋਟੇ ਆ।
ਆਪਾਂ ਬਾਹਲੇ ਕੱਖ ਨਹੀਂ ਪਾਉਂਦੇ, ਨਾਲੇ ਕੋਈ ਐਂ ਨਹੀਂ ਹੈ ਨਾ ਵੀ ਮੱਝਾਂ ਲਿੱਸੀਆਂ ਨੇ, ਵਧੀਆ ਸਾਡੀਆਂ ਮੱਝਾਂ ਵੀ ਇੰਨੇ ਨਾ ਵਧੀਆ ਰਹਿੰਦਾ ਪਸ਼ੂ ਨਾ ਵੀ, ਨਹੀਂ ਤਾਂ ਹਾਜ਼ਮਾ ਜੇ ਖਰਾਬ ਹੋਇਆ ਰਹਿੰਦਾ, ਉਹਦੇ ਨਾਲ ਦੁੱਧ ਵੀ ਬਹੁਤ ਘਟਾਉਂਦੀਆਂ ਜੇ ਹਾਲ ਬਰਾਨ ਜੇ ਹੈ ਨਾ ਕੱਖ ਕਰੀ ਜਾਵੇ ਪਸ਼ੂ, ਬੇਸਬਰਾ ਜਿਹਾ ਹੋ ਜਾਏ, ਜਿੰਨੇ ਪਾ ਦੇ ਉਨੇ ਖਾ ਲਏ ਹੈ ਨਾ। ਅਤੇ ਇਹਦੇ ਨਾਲ ਦੁੱਧ 'ਚ ਵੀ ਵੀਰੇ ਬਹੁਤ ਫਰਕ ਪੈਂਦਾ। ਪਰ ਆਪਾਂ ਨਹੀਂ ਆਪਣੇ ਪਸ਼ੂਆਂ ਦੀ ਕੋਈ ਸਿਹਤ ਨਹੀਂ ਹੈ ਨਾ ਵੀ ਐਂ ਲਿੱਸੇ ਲਾਵੇਂ ਆ, ਅਤੇ ਕੱਖ ਵੀ ਥੋੜ੍ਹੇ ਪਾਉਣੇ ਆ। ਅਤੇ ਦੂਜਿਆਂ ਦਾ ਆਪਾਂ ਇੱਥੇ ਢੇਰ ਲਾ ਦਾਂਗੇ ਜਿਹੜੇ ਵਾਧੂ ਹੋਏ। ਢੇਰ ਨਹੀਂ ਵੈਸੇ ਇਹਨਾਂ 'ਚ ਪਾਉਣੇ ਆਪਾਂ, ਅੰਦਰ ਲਗਾ ਦੋ ਨੂੰ, ਦੋ ਮੱਝਾਂ ਅੰਦਰ ਖੜ੍ਹੀਆਂ ਨੇ, ਦੂਜੀਆਂ ਬਾਹਰ ਕੱਢ ਦਾਂਗੇ। ਅਤੇ ਇੱਥੇ ਤਾਂ ਨਾ ਗਰਮੀ ਨੇ ਅੱਤ ਕਰਾ ਛੱਡੀ ਸੀ, ਬਹੁਤ ਜ਼ਿਆਦਾ ਗਰਮੀ ਆਉਂਦੀ ਆ। ਇੱਕ ਧੁੱਪੇ ਬਸ ਨਾ ਸਰਦਾ ਨਹੀਂ ਗਾ ਕੰਮ ਕਰੇ ਵੀ ਨਾ। ਅਤੇ ਹੁਣ ਆਪਾਂ ਲਾ ਕੇ ਫੀਡ ਪਾਉਣ, ਇਹ ਆਪਾਂ ਘਰੇ ਬਣਾ ਕੇ ਲਿਆਉਣੇ ਜਿਹੜੀ ਉਹ ਪਾਉਣੇ ਹੁੰਦੇ ਆ, ਤੁਹਾਨੂੰ ਦੱਸਿਆ ਹੀ ਆ। ਆਪਾਂ ਗਾਂ ਨੂੰ ਪਾਉਣੇ ਹੁੰਦੇ ਆ ਆਸ਼ੀਸ਼ ਫੀਡ, ਪਰ ਉਹ ਵੀ ਆਪਣੀ ਹੁਣ ਖਤਮ ਹੋਈ ਪਈ ਆ, ਕਈ ਦਿਨ ਹੋ ਗਏ। ਉਹ ਡੈਰੀ 'ਤੇ ਇਹੋ ਜਿਹੇ ਆਈ ਨਹੀਂ ਸੀ, ਅਤੇ ਬਸ ਮੰਡੀਓਂ ਲਿਆਉਣ ਦੀ ਘੋਲ ਆ। ਮੈਨੂੰ ਐਂ ਸੀ ਚੱਲ ਡੈਰੀ 'ਤੇ ਹੀ ਆ ਜੇ, ਉਹ ਵੀਰ ਕਹਿੰਦਾ ਹਜੇ ਆਏ ਨਹੀਂ। ਮੈਂ ਬੇਟੇ ਨੂੰ ਕਹਿ ਰਹੀ ਸੀ ਪੁੱਤ ਪਾਣੀ ਲਿਆ ਦੇ ਮੈਨੂੰ, ਕਿਉਂਕਿ ਜੀ ਗਰਮੀ 'ਚ ਹੁੰਦਾ ਨਾ ਜਦੋਂ ਵੀ ਮੂੰਹ ਬਹੁਤ ਸੁੱਕਦਾ ਇੱਥੇ। ਕਹਿੰਦਾ ਤੂੰ ਕਹੇਂਗੀ ਮੰਮੀ ਮੇਰਾ ਪੁੱਤ ਬਾਹਲਾ ਸਿਆਣਾ ਗਾ, ਮੈਨੂੰ ਪਾਣੀ ਲਿਆ ਕੇ ਦਿੱਤਾ। ਹਜੇ ਤੱਕ ਤਾਂ ਬਹੁਤ ਲਾਇਕ ਬੱਚੇ ਆ ਜੀ। ਅਤੇ ਅੱਜ ਆਇਆ ਸੀ ਇਹਨਾਂ ਦਾ ਰਿਜ਼ਲਟ, ਇਹਨਾਂ ਦੀ ਪੀਟੀਐਮ ਅੱਜ ਸੀ ਦਸ ਜੂਨ ਨੂੰ, ਅਤੇ ਬੇਟੀ ਆਪਣੀ ਫਸਟ ਆਈ ਆ। ਬੇਟੇ ਤਾਂ ਬਸ ਐਸਾ ਵੈਸਾ ਹੀ ਪੜ੍ਹਦੇ ਆ। ਅਤੇ ਕੱਲ੍ਹ ਨੂੰ ਹੈਗਾ ਜੀ ਗਿਆਰਾਂ ਜੂਨ, ਅਤੇ ਗਿਆਰਾਂ ਜੂਨ ਨੂੰ ਇਹ ਵੀਡੀਓ ਤੁਹਾਡੇ ਤੱਕ ਸ਼ਾਇਦ ਆਵੇ, ਸ਼ਾਇਦ ਆਪਾਂ ਨਾ ਵੀ ਪਾਈਏ, ਕਿਉਂਕਿ ਜੀ ਬਾਈ ਮੂਸੇ ਵਾਲੇ ਦਾ ਜਨਮ ਦਿਨ ਆ, ਅਤੇ ਮੂਸੇ ਵਾਲੇ ਬਾਈ ਦਾ ਵੀ ਗਾਣਾ ਆਊਗਾ। ਅਤੇ ਗਾਣਾ ਤਾਂ ਬਸ ਹੈ ਨਾ ਜਦੋਂ ਆਉਂਦਾ ਤਾਂ ਸਾਰਿਆਂ ਦੇ ਫੋਨ ਹੀ ਹੈਂਗ ਹੋ ਜਾਂਦੇ ਆ। ਆਪਾਂ ਨੂੰ ਵੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਜਦੋਂ ਬਾਈ ਮੂਸੇ ਵਾਲੇ ਦਾ ਕੋਈ ਗੀਤ ਆਉਂਦਾ। ਅਤੇ ਚਲੋ ਜੀ ਆਪਾਂ ਰਲਾ ਲਈਏ ਫੀਡ ਵਗੈਰਾ ਅਤੇ ਬੰਨ੍ਹ ਲਈਏ ਪਸ਼ੂ। ਧੁੱਪ ਬਹੁਤ ਜ਼ਿਆਦਾ ਵੀ ਮੈਨੂੰ ਕਹਿ ਵੀ ਦਿੰਦੇ, ਕਹਿੰਦੇ ਧੁੱਪੇ ਨਾ ਬੰਨ੍ਹਿਆ ਕਰੋ। ਹੁਣ ਇੱਥੇ ਨਾ ਚਾਰ ਸਵਾ ਚਾਰ ਦਾ ਟਾਈਮ ਹੋ ਜਾਂਦਾ ਜਦੋਂ ਮੈਂ ਇਹਨਾਂ ਨੂੰ ਬੰਨ੍ਹਦੀ ਹਾਂ। ਫਿਰ ਜੇ ਇੱਦੋਂ ਲੇਟ ਹੋ ਜੇ ਫਿਰ ਮੈਨੂੰ ਧਾਰਾਂ ਨੂੰ ਕੁਵੇਲਾ ਹੋ ਜਾਂਦਾ, ਫਿਰ ਸਬਜ਼ੀ ਰੋਟੀ ਕਰਨੀ ਹੁੰਦੀ ਆ ਅਤੇ ਗੁਰਦੁਆਰੇ ਆਪਾਂ ਜੋਤ ਲਾਉਣ ਵੀ ਜਾਣਾ ਹੁੰਦਾ, ਫਿਰ ਬਹੁਤ ਕੁਵੇਲਾ ਹੋ ਜਾਂਦਾ। ਅਤੇ ਚਲੋ ਆਪਾਂ ਅੱਗੇ ਤੁਹਾਨੂੰ ਵੀਡੀਓ 'ਚ ਦੱਸਦੇ ਹਾਂ ਵੀ ਭਾਈ ਜਿਹੜੇ ਹੈ ਨਾ ਕਮੈਂਟ ਆਇਆ ਸੀਗਾ ਵੀ ਮੱਝਾਂ ਹੀਟ 'ਚ ਨਹੀਂ ਆਉਂਦੀਆਂ ਅਤੇ ਉਹਨਾਂ ਨੂੰ ਕੀ ਪਾਉਣਾ ਚਾਹੀਦਾ। ਅਤੇ ਬਣੇ ਰਹੋ ਬਲੌਗ ਦੇ ਨਾਲ, ਆਪਾਂ ਤੁਹਾਨੂੰ ਦੱਸਦੇ ਹਾਂ ਅੱਗੇ। ਅਸੀਂ ਉਹ ਖੁਦ ਵਰਤੇ ਹੋਏ ਤਰੀਕੇ ਨੇਗੇ। ਕਹਿ ਰਹੀ ਸੀ ਮੈਂ ਕਿਹਾ ਦੇਖੀ ਇਹਨੇ ਲੱਖੇ ਸਿਧਾਣੇ ਦਾ ਗਾਹ ਪਾਇਆ ਪਿਆ, ਲੱਖੇ ਸਿਧਾਣੇ ਬਾਈ ਦਾ ਝੰਡਾ ਚੱਕੀ ਫਿਰਦਾ ਸੀ, ਧੋਂਦਾ ਸੀ ਉਹਨੂੰ।
ਫਿਰ ਲੁਕ ਗਿਆ। ਤੇ ਚਲੋ ਆਪਾਂ ਹੁਣ ਕੱਖ ਪਾ ਲਏ ਤੇ ਸਿੱਟੀਏ ਗੋਹਾ ਬਈ, ਤੇ ਫਿਰ ਮਿਲਦੇ ਹਾਂ ਆਪਾਂ ਥੋੜੇ ਟਾਈਮ ਬਾਅਦ।
ਲਓ ਜੀ, ਮੱਝ ਆਪਾਂ ਨਮਾਤੀ ਆ। ਆਪਾਂ ਲੱਗੇ ਸੀ ਸਾਢੇ ਤਿੰਨ ਵਜੇ ਕੱਖ ਪੱਠਾ ਪਾਉਣ ਤੇ ਹੁਣ ਹੋ ਗਿਆ ਪੌਣੇ ਪੰਜ ਵਜੇ ਦਾ ਟਾਈਮ। ਦੇਖੋ ਹਜੇ ਤੱਕ ਇੱਥੇ ਧੁੱਪ ਆ, ਕੀ ਕਰੇ ਕੋਈ ਹੁਣ, ਨਾ ਤਾਂ ਇਹ ਅੰਦਰ ਖੜਦੀਆਂ ਮੁੜ ਕੇ, ਪਰ ਮੈਂ ਬੰਨਣ ਸਾਰ ਇਹਨਾਂ ਨੂੰ ਨਮਾ ਦਿੰਨੀ ਆ। ਤੇ ਇੱਕ ਸ਼ਾਰਟਸ 'ਚ ਇੱਕ ਕਮੈਂਟ ਆਇਆ ਸੀ ਵੀ ਸੋਫੀ ਚਾਮਚੜਿਕ ਕਿੱਧਰ ਗਈ? ਆ ਫਿਰਦੀ ਬਈ ਨਾਲ ਨਾਲ ਇਹ ਸੋਫੀ, ਸੋਫੀ, ਸੋਫੀ। ਤੇ ਦੇਖੋ ਵੀਰੇ, ਇਹ ਨਮਾਤੀ ਆ। ਤੇ ਇੱਕ ਹੋਰ ਗੱਲ ਵੀ ਵਿੱਚ ਨਾ ਪਸ਼ੂਆਂ ਦੇ ਬਹੁਤ ਜ਼ਿਆਦਾ ਚੀਚੜੀਆਂ ਲੱਗੀਆਂ ਹੁੰਦੀਆਂ ਨੇ, ਤੇ ਆਪਣੇ ਦੇਖੋ ਕਿਸੇ ਪਸ਼ੂ ਦੇ ਨਹੀਂ, ਗਾਵਾਂ ਦੇ ਤਾਂ ਖਾਸ ਕਰਕੇ ਬਹੁਤ ਲੱਗਦੀਆਂ। ਤੇ ਆਪਾਂ ਅਗਲੀ ਵੀਡੀਓ ਇਸ ਤੇ ਬਣਾਵਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਬਣਾਉਣੀ ਆ ਕਿ ਨਹੀਂ, ਕੰਟੈਕਟ ਕੰਟੈਂਟ ਦੇ ਦਿਆ ਕਰੋ ਵੀਰੇ ਮੈਨੂੰ। ਤੇ ਆਹ ਮੱਝ ਆਪਾਂ ਕਰਨੀ ਆ ਸੇਲ। ਇਹ 'ਚ ਰਹਿ ਗਏ ਢਾਈ ਮਹੀਨੇ, ਮਤਲਬ ਕਿ ਦਸ ਦਿਨ ਘੱਟ ਗਏ ਇਹਦੇ ਤਿੰਨ ਮਹੀਨਿਆਂ 'ਚ, ਦੋ ਮਹੀਨੇ ਤੇ ਵੀਹ ਦਿਨ ਰਹਿ ਗਏ। ਤੇ ਇਹਦੀ ਡਿਟੇਲ ਆਪਾਂ ਅਗਲੀ ਵੀਡੀਓ 'ਚ ਦੇਵਾਂਗੇ ਵੀ ਮੇਰੀ ਕੀ ਮਜਬੂਰੀ ਹੈ ਇਹਨੂੰ ਵੇਚਣ ਦੀ। ਤੇ ਇਹ ਡਿਸੀਜਨ ਜਿਹਾ ਲੈ ਲਿਆ ਵੀ ਚਲੋ ਆਪਾਂ ਕਰ ਦਾਂਗੇ ਸੇਲ। ਇੱਥੇ ਖੜਾ ਆਹ ਕੱਟਾ ਨਾ, ਆਹ ਵਾਲਾ ਕੱਟਾ ਵੱਡਾ ਇਹਦਾ, ਇਹ ਛੋਟੇ ਦੇ ਉੱਤੋਂ ਦੀ ਹੋ ਹੋ ਥਣਾਂ ਨੂੰ ਚਿੱਬੜ ਜਾਂਦਾ ਰਹਿੰਦਾ। ਤੇ ਆਹ ਦੋ ਖੜੀਆਂ ਅੰਦਰ, ਆਹ ਖੜੀ ਲਾਡੋ, ਲਾਡੋ ਓਏ ਲਾਡੋ, ਕੰਨ ਚੱਕਦਾ ਓਏ ਮੇਰਾ ਪੁੱਤ ਲਾਡੋ, ਲਾਡੋ। ਇਹ ਰਹੀ ਸਾਡੀ ਲਾਡੋ, ਆ ਇਹਦੀ ਮਾਤਾ ਸ਼੍ਰੀ ਤੇ ਇੱਕ ਰਹੀ ਆ। ਤੇ ਚਲੋ ਬਈ ਹੁਣ ਆਉਣੇ ਆ ਆਪਾਂ ਮੇਨ ਟੌਪਿਕ ਤੇ। ਮੇਨ ਟੌਪਿਕ ਵੀਰੇ, ਤੁਸੀਂ ਹਨਾ ਪਹਿਲਾਂ ਵਾਲੀ ਵੀਡੀਓ 'ਚ ਪੁੱਛਿਆ ਸੀਗਾ ਵੀ ਭੈਣੇ ਸਾਡੀਆਂ ਮੱਝਾਂ ਹੀਟ 'ਚ ਨਹੀਂ ਆਉਂਦੀਆਂ, ਉਹਦੇ ਲਈ ਆਪਾਂ ਤੁਹਾਨੂੰ ਦੇਸੀ ਤੇ ਪਰਦੇਸੀ ਤਰੀਕੇ ਦੋਨੋਂ ਦੱਸਦੇ ਹਾਂ। ਤੂੜੀ ਹੋਈ ਸਿਰ 'ਚ ਹੀ ਫਿਰਦੀ ਆ। ਤੇ ਦੇਸੀ ਤਰੀਕਾ ਵੀਰੇ ਆਪਾਂ ਹਨਾ ਕਮੈਂਟ ਵੀ ਆਇਆ ਪਿਆ ਸੀ ਕਿਸੇ ਭੈਣ ਦਾ ਵੀ ਹਾਂ ਜਿਹੜਾ ਸੁਹਾਗਾ ਹੁੰਦਾ ਉਹਨੂੰ ਤਵੇ ਤੇ ਖਿੱਲ ਬਣਾ ਕੇ ਉਹ ਦੇ ਦਿਓ ਤੁਸੀਂ ਪੰਜ ਦਿਨ, ਤੇ ਇਹਦੇ ਇਹ ਵੀ ਵਧੀਆ ਗਾ। ਤੇ ਇੱਕ ਅਸੀਂ ਤਰੀਕਾ ਵਰਤਿਆ ਸੀਗਾ ਵੀ ਖੋਪੇ ਦੀਆਂ ਤਿੰਨ ਠੂਠੀਆਂ ਲੈ ਲਓ ਤੇ ਵੀ ਉਹ ਅੱਧੀ ਕੱਟੀ ਹੁੰਦੀ ਹੈ ਨਾ, ਤਿੰਨ ਠੂਠੀਆਂ ਵੀ ਪੰਜ ਸੱਤ ਰੁਪਈਆਂ ਦੀ ਆਉਂਦੀ ਆ ਉਹ। ਤੇ ਅੱਧਾ ਅੱਧਾ ਕਿਲੋ ਗੁੜ ਦੇਣਾ ਤਿੰਨ ਦਿਨ, ਅੱਧਾ ਕਿਲੋ ਗੁੜ ਇੱਕ ਠੂਠੀ, ਉਹ ਤਿੰਨ ਦਿਨ ਦੇਣੀ ਆ ਕਿਸੇ ਟਾਈਮ ਮਰਜ਼ੀ। ਤੇ ਉਹਦੇ ਨਾਲ ਵੀ ਪਸ਼ੂ ਹੀਟ 'ਚ ਆ ਜਾਂਦਾ। ਤੇ ਜਿਹੜਾ ਪਰਦੇਸੀ ਤਰੀਕਾ ਯਾਨੀ ਕਿ ਮੈਡੀਕਲ, ਉਹਦੇ ਲਈ ਵੀਰੇ ਆਪਾਂ ਵਰਧਨ ਪਾਊਡਰ ਵਰਤਦੇ ਹੁੰਦੇ ਆ, ਉਹ ਸਭ ਤੋਂ ਬੈਸਟ ਆ। ਅਸੀਂ ਤਾਂ ਵੀ ਕਈ ਪਸ਼ੂਆਂ 'ਤੇ ਅਜ਼ਮਾਇਆ ਆਹ ਖੋਪੇ ਦੀ ਠੂਠੀ ਵਾਲਾ ਵੀ, ਤੇ ਆਪਾਂ ਨੂੰ ਤਾਂ ਇਹ ਤਰੀਕੇ ਬੈਸਟ ਲੱਗਦੇ ਆ। ਤੁਸੀਂ ਇਹ ਦੇ ਕੇ ਜ਼ਰੂਰ ਦੇਖਿਓ। ਇੱਕ ਵੀਰ ਲਖਵਿੰਦਰ ਆਗਾ, ਉਹ ਆਪਣੀ ਵੀ ਵੀਡੀਓ 'ਤੇ ਕਮੈਂਟ ਵੀ ਕਰਦੇ ਹੁੰਦੇ ਆ, ਉਹਨਾਂ ਨੂੰ ਵੀ ਦੱਸਿਆ ਸੀ ਆਪਾਂ ਨੇ। ਤੇ ਉਹਨਾਂ ਦੇ ਵੀ ਤਿੰਨ ਚਾਰ ਝੋਟੀਆਂ ਸੀਗੀਆਂ, ਕੋਈ ਤਿੰਨ ਸਾਲਾਂ ਦੀ, ਕੋਈ ਸਾਢੇ ਤਿੰਨ ਸਾਲਾਂ ਦੀ, ਹੀਟ 'ਚ ਨਹੀਂ ਆਉਂਦੀ ਸੀ। ਤੇ ਉਹਨਾਂ ਨੇ ਫੋਨ ਲਾ ਕੇ ਪੁੱਛਿਆ ਸੀ ਤੇ ਆਪਾਂ ਵਰਧਨ ਪਾਊਡਰ ਹੀ ਦੱਸਿਆ ਸੀ, ਤੇ ਉਹਦਾ ਰਿਜ਼ਲਟ ਵੀ ਬਹੁਤ ਵਧੀਆ ਆਉਂਦਾ। ਅਸੀਂ ਵੀ ਇਹਨਾਂ ਨੂੰ ਵੀ ਪਾ ਦਿੰਦੇ ਹੁੰਦੇ ਸੀ ਦੁਪਹਿਰੇ, ਸਾਡੀ ਝੋਟੀ ਨੂੰ ਦਿੱਤਾ ਸੀਗਾ, ਵੀ ਉਹ ਦੋ ਤਿੰਨ ਸਾਲ ਪਹਿਲਾਂ ਝੋਟੀ ਸੀਗੀ, ਉਹਨੂੰ ਦਿੱਤਾ ਸੀ ਆਪਾਂ ਨੇ। ਤੇ ਉਹ ਦੁਪਹਿਰੇ ਜਦੋਂ ਆਪਾਂ ਕੱਖ ਪੱਠਾ ਪਾਉਂਦੇ ਵੀ ਥੋੜ੍ਹੇ ਜਿਹੇ ਦਾਣੇ ਚਿਰ ਲਾ ਕੇ ਉਹ ਪਾ ਦਿੰਦੇ ਇੱਕ ਚਮਚ ਉਹਨੂੰ, ਤੇ ਉਹਦੇ ਨਾਲ ਵੀ ਥੋੜ੍ਹੇ ਦਿਨਾਂ 'ਚ ਪਸ਼ੂ ਹੀਟ 'ਚ ਆ ਜਾਂਦਾ। ਤੇ ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਆਹ ਤੁਸੀਂ ਪੁੱਛਿਆ ਸੀਗਾ, ਆਪਾਂ ਨੇ ਦੱਸਤਾ। ਤੇ ਇੱਕ ਮੈਨੂੰ ਦੇ ਦਿਆ ਕਰੋ ਕੰਟੈਂਟ, ਆਪਾਂ ਕਾਹਤੇ ਵੀਡੀਓ ਬਣਾਈਏ। ਤੇ ਚਲੋ ਵੀਰੇ, ਵੀਡੀਓ ਮੈਨੂੰ ਲੱਗਦਾ ਕਾਫੀ ਲੰਬੀ ਹੋ ਗਈ ਗੱਲ, ਕਿਉਂਕਿ ਗੱਲਾਂ ਬਾਤਾਂ ਨਹੀਂ ਮੁੱਕਦੀਆਂ ਤੇ ਗਰਮੀ ਵੀ ਬਹੁਤ ਜ਼ਿਆਦਾ। ਬਸ ਹੁਣ ਆਪਾਂ ਦਾਲ ਸਬਜ਼ੀ ਬਣਾਉਣੀ ਆ, ਫੇਰ ਚੋਣੇ ਆ ਧਾਰਾਂ। ਚਲੋ ਮਿਲਦੇ ਆਪਾਂ ਕਿਸੇ ਹੋਰ ਵੀਡੀਓ 'ਚ, ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।